ਅੱਜ ਅਸੀਂ ਪਹੁੰਚੇ ਹਾਂ ਹੰਟਿੰਗਡੇਲ ਸਬਰਬ ਦੇ ਵਿੱਚ, ਪਰਥ ਦੇ ਉਸ ਏਰੀਏ ਦੇ ਵਿੱਚ ਜਿੱਥੇ ਬਹੁਤ ਹੀ ਅਜਿਹੇ ਰੈਸਟੋਰੈਂਟ ਹਨ ਜਿੱਥੇ ਖਾਣ ਪੀਣ ਨੂੰ ਮਿਲਦਾ ਹੈ, ਪਰ ਇਹਨਾਂ ਵਿੱਚ ਇੱਕ ਬਹੁਤ ਹੀ ਅੱਛਾ ਰੈਸਟੋਰੈਂਟ ਮੁਗਲਾਈ ਰੈਸਟੋਰੈਂਟ ਹੈ, ਜਿਹੜਾ ਹੰਟਿੰਗਡੇਲ ਦੇ ਵਿੱਚ ਸਥਿਤ ਹੈ। ਇਸ ਰੈਸਟੋਰੈਂਟ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਖਾਣ ਨੂੰ ਮਿਲਣਗੀਆਂ ਤੁਹਾਡੇ ਸਵਾਦ ਦੇ ਮੁਤਾਬਕ। ਇੱਥੇ ਜਿਸ ਟਾਈਮ ਵੀ ਤੁਸੀਂ ਖਾਣ ਲਈ ਕੁਛ ਨਾ ਕੁਛ ਆਓਗੇ, ਤੁਹਾਨੂੰ ਕਾਫੀ ਰਸ਼ ਮਿਲੇਗਾ। ਉਹਦਾ ਮੇਨ ਕਾਰਨ ਇਹੀ ਹੈ ਕਿਉਂਕਿ ਇਸ ਏਰੀਏ ਦੇ ਵਿੱਚ ਇੱਕੋ ਇੱਕ ਹੀ ਅਜਿਹਾ ਹੈ ਜਿਹਦਾ ਖਾਣਾ ਬਹੁਤ ਸਵਾਦ ਹੈ। ਮੁਗਲਾਈ ਰੈਸਟੋਰੈਂਟ ਦੇ ਵਿੱਚ ਜੇ ਮੈਂ ਮੀਨੂ ਦੀ ਗੱਲ ਕਰਾਂ ਕਿ ਮੈਨਿਊ ਦੇ ਵਿੱਚ ਅਨੇਕਾਂ ਚੀਜ਼ਾਂ ਨੇ ਖਾਣ ਵਾਲੀਆਂ, ਵੈਜੀਟੇਰੀਅਨ, ਨਾਨ ਵੈਜੀਟੇਰੀਅਨ। ਉਸ ਤੋਂ ਇਲਾਵਾ ਇਹ ਮੰਡੇ ਤੋਂ ਸੰਡੇ 5 ਵਜੇ ਤੋਂ ਲੈ ਕੇ ਸ਼ਾਮ ਦੇ 10 ਵਜੇ ਤੱਕ ਖੁੱਲ੍ਹਾ ਰਹਿੰਦਾ ਹੈ। ਟਿਊਜ਼ਡੇ ਇਹ ਬੰਦ ਹੁੰਦਾ ਹੈ ਰੈਸਟੋਰੈਂਟ। ਇਸ ਰੈਸਟੋਰੈਂਟ ਦਾ ਮੈਨਿਊ ਜੇ ਮੈਂ ਸਟਾਰਟਰ ਦੀ ਗੱਲ ਕਰਾਂ ਤੇ ਪਨੀਰ ਦੀ ਆਈਟਮ ਦੇ ਵਿੱਚ ਪਨੀਰ ਟਿੱਕਾ ਤੁਹਾਨੂੰ ਮਿਲ ਜੇਗਾ, ਤੰਦੂਰੀ ਚਾਪ ਮਿਲ ਜੇਗੀ, ਵੈਜ ਸਮੋਸਾ ਮਿਲ ਜੂ, ਓਨੀਅਨ ਭਾਜੀ ਮਿਲ ਜੂਗੀ, ਚਿਕਨ ਟਿੱਕਾ ਮਿਲ ਜੂ, ਤੰਦੂਰੀ ਚਿਕਨ ਮਿਲ ਜੂ, ਸੀਖ ਕਬਾਬ, ਫਿਸ਼ ਅੰਮ੍ਰਿਤਸਰੀ, ਮੁਗਲਾਈ ਫਰਾਈਡ ਚਿਕਨ ਤੁਹਾਨੂੰ ਬੋਨਲੈਸ ਮਿਲ ਜੇਗਾ। ਇਸ ਤੋਂ ਇਲਾਵਾ ਇੰਡੋ ਚਾਈਨੀਜ਼ ਸਟਾਰਟਰ ਦੇ ਵਿੱਚ ਤੁਹਾਨੂੰ chilli paneer, veg Manchurian, chilli chicken ਬੜੇ ਆਰਾਮ ਨਾਲ ਮਿਲ ਸਕਦਾ ਹੈ ਤੁਹਾਡੇ ਸਵਾਦ ਅਨੁਸਾਰ। ਤੇ ਮੁਗਲਾਈ ਸਪੈਸ਼ਲ ਹੈ, ਮੁਗਲਾਈ ਚਿਕਨ ਕੜਾਹੀ ਹੈ, ਮੁਗਲਾਈ ਗੋਟ ਕੜਾਹੀ ਹੈ, ਸੋਇਆ ਚਾਂਪ ਕੜਾਹੀ ਹੈ, ਪਨੀਰ ਕੜਾਹੀ ਹੈ। ਤੇ ਜੇ ਮੈਂ ਮੇਨ ਕੋਰਸ ਦੀ ਗੱਲ ਕਰਾਂ ਤੇ ਵੈਜੀਟੇਰੀਅਨ ਵਿੱਚ ਦਾਲ ਮੱਖਣੀ, ਮੁਗਲਾਈ ਕੋਫਤਾ, ਕੜਾਹੀ ਪਨੀਰ, ਪਨੀਰ ਮੇਥੀ ਮਲਾਈ, ਪਾਲਕ ਪਨੀਰ, ਮਟਰ ਮਸ਼ਰੂਮ, ਨਾਨ ਵੈਜੀਟੇਰੀਅਨ ਵਾਸਤੇ ਸਪੈਸ਼ਲ ਤੌਰ ਤੇ ਬਟਰ ਚਿਕਨ, ਮੁਗਲਾਈ ਕੋਰਮਾ ਹੈ। ਚਿਕਨ, ਲੈਂਬ ਤੇ ਗੋਟ ਤਿੰਨਾਂ ਦੇ ਵਿੱਚੋਂ ਤੁਹਾਨੂੰ ਬੜੀ ਆਸਾਨੀ ਨਾਲ ਮਿਲ ਸਕਦਾ ਹੈ। ਚਿਕਨ ਟਿੱਕਾ ਮਸਾਲਾ ਹੈ, ਗੋਟ ਕਰੀ ਹੈ, ਲੈਂਬ ਰੋਗਨ ਜੋਸ਼ ਹੈ, ਗੋਸ਼ਤ ਸਾਗ ਹੈ ਚਿਕਨ, ਲੈਂਬ ਤੇ ਗੋਟ ਦਾ। ਚਿਕਨ, ਲੈਂਬ, ਗੋਟ ਮਦਰਾਸ ਹੈ, ਚਿਕਨ, ਲੈਂਬ, ਗੋਟ ਵਿੰਡਾਲੂ ਹੈ। ਜੇ ਰਾਈਸ ਦੀ ਗੱਲ ਕਰੀਏ, ਚੌਲਾਂ ਦੀ ਗੱਲ ਕਰੀਏ ਤਾਂ ਪਲੇਨ ਰਾਈਸ ਨੇ, ਸੈਫਰਨ ਰਾਈਸ ਨੇ, ਚਿਕਨ ਬਿਰਿਆਨੀ ਹੈ, ਬ੍ਰੈਡ ਪਲੇਨ ਨਾਨ ਨੇ, ਬਟਰ ਨਾਨ, ਗਾਰਲਿਕ ਨਾਨ, ਚੀਜ਼ ਨਾਨ, ਤੰਦੂਰੀ ਰੋਟੀ, ਚਿੱਲੀ ਗਾਰਲਿਕ ਨਾਨ, ਚੀਜ਼ ਗਾਰਲਿਕ ਨਾਨ, ਇਹ ਤੁਹਾਨੂੰ ਬੜੇ ਆਸਾਨੀ ਨਾਲ ਖਾਣ ਨੂੰ ਮਿਲ ਸਕਦੇ ਨੇ। ਡਿਜ਼ਰਟ ਦੇ ਵਿੱਚ ਗੁਲਾਬ ਜਾਮਨ ਤੇ ਰਸਮਲਾਈ ਮਿਲ ਸਕਦੀ ਹੈ ਤੇ ਕੰਡੀਮੈਂਟਸ ਤੇ ਡਰਿੰਕਸ ਦੇ ਵਿੱਚ mango lassi, soft drink, masala tea, papadum, mint chutney, mango chutney, tamarind chutney, garden onion salad, raita ਬਹੁਤ ਹੀ ਅੱਛੇ ਤੇ ਵਧੀਆ ਸਵਾਦ ਦੇ ਵਿੱਚ ਉਪਲਬਧ ਹੈ। ਇਸ ਤੋਂ ਇਲਾਵਾ ਮੁਗਲਾਈ ਸਪੈਸ਼ਲ ਜਿਹੜਾ ਅੱਜ ਹੀ ਸਟਾਰਟ ਕੀਤਾ ਗਿਆ ਹੈ, ਉਹਦੇ 'ਚ ਟਿੱਕੀ ਚਾਟ ਹੈ, ਮਲਾਈ ਚਾਂਪ ਦਿੱਲੀ ਸਟਾਈਲ ਦੀ ਤੁਹਾਨੂੰ ਮਿਲ ਜੂਗੀ, ਗੋਲ ਗੱਪੇ ਮਿਲ ਜਾਣਗੇ, ਪਾਣੀ ਪੂਰੀ ਮਿਲ ਜੂਗੀ, ਭੱਲਾ ਪਾਪੜੀ ਚਾਟ ਮਿਲ ਜੇਗਾ, ਮੂੰਗ ਦਾਲ ਪਕੌੜਾ ਮਿਲ ਜੂ, ਰਾਮ ਲੱਡੂ ਦਿੱਲੀ ਵਾਲੇ, ਬਟਰ ਚਿਕਨ ਓਲਡ ਦਿੱਲੀ ਸਟਾਈਲ ਤੇ ਚਿਕਨ ਚਨੰਜੀ ਓਲਡ ਦਿੱਲੀ ਸਟਾਈਲ ਤੁਹਾਨੂੰ ਬੜੇ ਆਰਾਮ ਨਾਲ ਮਿਲ ਸਕਦਾ ਹੈ। ਜੇ ਸਵਾਦ ਦੀ ਗੱਲ ਕਰਾਂ ਜਾਂ ਇੱਥੇ ਸਾਫ਼ ਸਫਾਈ ਦੀ ਗੱਲ ਕਰਾਂ ਤੇ ਬਹੁਤ ਅੱਛੀ ਹੈ, ਸਵਾਦ ਬਹੁਤ ਵਧੀਆ ਹੈ, ਦਿਲ ਕਰਦਾ ਹੈ ਬਾਰ-ਬਾਰ ਖਾਣ ਨੂੰ। ਆਹ ਤੁਹਾਡੇ ਸਾਹਮਣੇ ਹੀ ਹੈ ਗੋਲ ਗੱਪੇ ਨੇ, ਇਹਨਾਂ ਦਾ ਪਾਣੀ ਬਹੁਤ ਸਵਾਦਿਸ਼ਟ ਹੈ, ਦੇਖ ਕੇ ਹੀ ਮੂੰਹ ਦੇ ਵਿੱਚ ਪਾਣੀ ਆ ਜਾਂਦਾ ਹੈ। ਖਾਂਦਿਆਂ ਤਾਂ ਆਉਣਾ ਹੀ ਆਉਣਾ ਹੈ, ਜੋ ਇਹਨਾਂ ਚੀਜ਼ਾਂ ਨੂੰ ਹਜ਼ਮ ਕਰਨ ਦੇ ਲਈ ਵੀ ਬਹੁਤ ਜ਼ਰੂਰੀ ਹੈ। ਚਿਕਨ ਦੀਆਂ ਕਾਫੀ ਆਈਟਮਜ਼ ਨੇ ਮੁਗਲਾਈ ਇਸ ਰੈਸਟੋਰੈਂਟ ਦੇ ਵਿੱਚ। ਸਟਾਫ ਇਸ ਰੈਸਟੋਰੈਂਟ ਦਾ ਬਹੁਤ ਅੱਛਾ ਹੈ, ਜਿਹੜੇ ਆਉਣ ਵਾਲੇ ਗਾਹਕਾਂ ਨੂੰ ਬਹੁਤ ਹੀ ਵਧੀਆ ਢੰਗ ਦੇ ਨਾਲ ਮਿਲਦੇ ਹਨ, ਉਹਨਾਂ ਨੂੰ ਸਰਵਿਸਿਜ਼ ਦਿੰਦੇ ਹਨ। ਘਰ ਵਰਗਾ ਮਾਹੌਲ ਮਿਲਦਾ ਹੈ ਇਸ ਰੈਸਟੋਰੈਂਟ ਦੇ ਵਿੱਚ ਆ ਕੇ।
ਬੇਸ਼ੱਕ ਕੋਈ ਪਾਰਟੀ ਕਰਨੀ ਹੋਵੇ, ਬਰਥਡੇ ਪਾਰਟੀ ਹੋਵੇ, ਕਿੱਟੀ ਪਾਰਟੀ ਹੋਵੇ ਜਾਂ ਹੋਰ ਕੋਈ ਕਿਸੇ ਵੀ ਕਿਸਮ ਦੇ ਬੱਚਿਆਂ ਦੀ ਆਪਣੇ ਦੋਸਤਾਂ ਨਾਲ ਲੈ ਕੇ ਬੈਠਣਾ ਹੋਵੇ, ਤਾਂ ਇੱਕ ਇਹ ਬਹੁਤ ਵਧੀਆ ਹੰਟਿੰਗਡੇਲ ਏਰੀਏ ਦੇ ਵਿੱਚ ਇਹ ਰੈਸਟੋਰੈਂਟ ਹੈ। ਹਰੇਕ ਕੋਈ ਇੱਥੇ ਆਉਣਾ ਪਸੰਦ ਕਰਦਾ ਹੈ। ਸਵਾਦ ਪਾਕਿਸਤਾਨੀ ਵੀ ਹੈ, ਮੁਗਲਾਂ ਦਾ ਖਾਣਾ ਵੀ ਹੈ, ਪੰਜਾਬੀ ਵੀ ਹੈ, ਇੰਡੀਅਨ ਵੀ ਹੈ, ਹਰ ਤਰ੍ਹਾਂ ਦਾ ਫਲੇਵਰ ਬਹੁਤ ਹੀ ਅੱਛੇ ਮਾਹੌਲ ਦੇ ਵਿੱਚ ਮਿਲਦਾ ਹੈ ਇਸ ਰੈਸਟੋਰੈਂਟ ਦੇ ਵਿੱਚ। ਜਿਹੜਾ ਵੀ ਇੱਕ ਵਾਰ ਇਸ ਰੈਸਟੋਰੈਂਟ ਦੇ ਵਿੱਚੋਂ ਖਾਣਾ ਖਾ ਕੇ ਜਾਂਦਾ ਹੈ, ਉਹ ਹੋਰ ਵੀ ਆਪਣੇ ਫਰੈਂਡਸ ਨੂੰ ਸਲਾਹ ਦਿੰਦਾ ਹੈ ਕਿ ਇੱਕ ਵਾਰ ਮੁਗਲਾਈ ਰੈਸਟੋਰੈਂਟ ਵਿੱਚ ਜਾ ਕੇ ਟੇਸਟ ਕਰਕੇ ਆਓ, ਤੁਸੀਂ ਭੁੱਲ ਜਾਓਗੇ ਹੋਰ ਵੀ ਸਾਰੇ ਸਵਾਦ ਖਾਣਿਆਂ ਦੇ। ਕਿਉਂਕਿ ਜੇ ਇੱਥੇ ਨਮਕ ਦੀ ਗੱਲ ਕਰੀਏ ਤਾਂ ਬਹੁਤ ਹੀ ਘੱਟ ਮਾਤਰਾ ਵਿੱਚ ਨਮਕ ਔਰ ਮਸਾਲੇ ਜਿਹੜੇ ਨੇ ਉਹ ਵਰਤੇ ਜਾਂਦੇ ਨੇ। ਕੁਦਰਤੀ ਸਵਾਦ ਖਾ ਕੇ ਤੁਹਾਨੂੰ ਪਤਾ ਲੱਗੇਗਾ ਕਿ ਇੱਥੋਂ ਦਾ ਖਾਣਾ ਕਿੰਨਾ ਹੈਲਦੀ ਹੈ ਔਰ ਕਿੰਨਾ ਸਵਾਦ ਹੈ ਉਸ ਦਾ। ਪੁਰਾਣੇ ਸਮੇਂ ਦੀਆਂ ਕੜਾਹੀਆਂ ਦੇ ਵਿੱਚ ਪਰੋਸਿਆ ਜਾਂਦਾ ਹੈ, ਜਿਹਨੂੰ ਦੇਖ ਕੇ ਬਹੁਤ ਵਧੀਆ ਫੀਲ ਹੁੰਦਾ ਹੈ ਅਤੇ ਵਾਰ-ਵਾਰ ਇਸ ਰੈਸਟੋਰੈਂਟ 'ਤੇ ਆਣ ਕੇ ਖਾਣਾ ਖਾਣ ਨੂੰ ਦਿਲ ਕਰਦਾ। ਇੱਕ ਵਾਰ ਅਸੀਂ ਜਾ ਕੇ ਇਸ ਰੈਸਟੋਰੈਂਟ 'ਤੇ ਖਾਣਾ ਖਾ ਕੇ ਆਈਏ ਔਰ ਫੀਡਬੈਕ ਦਈਏ ਕਿ ਕਿੰਨਾ ਵਧੀਆ ਖਾਣਾ ਇਸ ਰੈਸਟੋਰੈਂਟ ਦੇ ਵਿੱਚ ਮਿਲ ਰਿਹਾ ਹੈ। ਆਓ ਚੱਲੀਏ ਔਰ ਇੱਕ ਵਾਰ ਜਾ ਕੇ ਜ਼ਰੂਰ ਇਸ ਰੈਸਟੋਰੈਂਟ ਦਾ ਵੈਜ ਔਰ ਨੋਨ ਵੈਜ ਜਿਸ ਨੂੰ ਵੀ ਅਸੀਂ ਪਸੰਦ ਕਰਦੇ ਹਾਂ, ਚਾਹੇ ਉਹ ਸਟਾਰਟਰ ਦੇ ਰੂਪ ਵਿੱਚ ਹੋਵੇ, ਚਾਹੇ ਉਹ ਮੇਨ ਕੋਰਸ ਦੇ ਰੂਪ ਵਿੱਚ ਹੋਵੇ, ਜਿਹੜਾ ਵੀ ਅਸੀਂ ਖਾਣਾ ਚਾਹੁੰਦੇ ਹਾਂ ਉਹ ਜਾ ਕੇ ਸਵਾਦ ਕਰਕੇ ਦੇਖੀਏ। ਮੈਂ ਖੁਦ ਕਰਕੇ ਦੇਖ ਕੇ ਆਇਆ ਹਾਂ, ਮੈਨੂੰ ਤਾਂ ਬਹੁਤ ਵਧੀਆ ਲੱਗਾ। ਉਮੀਦ ਹੈ ਕਿ ਤੁਹਾਨੂੰ ਵੀ ਵਧੀਆ ਲੱਗੇਗਾ।
Mama, Mama's 37. Wait, how old is Mama, you're 37. 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, You can, you can.